ਆਪਾਂ ਇਹ ਸਵਾਲ ਕੀਤਾ ਕਿ ਵੱਖ-ਵੱਖ ਸਿਆਸੀ ਧਰਾਂ ਨੇ ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਵੀ ਬੈਠੀ ਆ ਇੱਥੇ ਕਾਂਗਰਸ ਵੀ ਬੈਠੀ ਆ ਇੱਥੇ ਭਾਜਪਾ ਵੀ ਬੈਠੀ ਆ ਸਵਾਲ ਕੀਤਾ ਕਿ ਅਸੀਂ ਪਾਣੀ ਤੇ ਐ ਕੀਤਾ ਅਸੀਂ ਪਾਣੀ ਤੇ ਐ ਕੀਤਾ ਅਸੀਂ ਫਲਾਨੇ ਵੇਲੇ ਅਸੀਂ ਫਲਾਨੇ ਸਾਂਚ ਫਲਾਨਾ ਆ ਕੀਤਾ ਆ ਕੀਤਾ ਪਰ ਅਸਲੀ ਯੋद्धा ਜਿਹਨੇ ਪਾਣੀ ਨੂੰ ਰੋਕਿਆ ਉਹਦਾ ਜ਼ਿਕਰ ਨਹੀਂ ਕਰਦੇ ਸਟੇਜ 'ਤੇ ਇਹਦਾ ਪਰਿਵਾਰ ਤੱਕ ਜਿਹਦੇ ਬੱਚੇ ਤੱਕ ਮਾਰ ਦਿੱਤੇ ਗਏ ਸੀ ਮੁਕਾਬਲਿਆਂ ਦੇ ਵਿੱਚ ਦੋ ਦੋ ਸਾਲ ਦੇ ਦੁੱਧ ਚੁੰਗਦੇ ਉਹ ਬਲਵੰਦਰ ਜਟਾਣੇ ਦਾ ਪਰਿਵਾਰ ਜਿਨੇ ਐਸਐਸਵਾਈਐਲ ਨੂੰ ਐਸਐਸਵਾਈਐਲ ਜੇ ਨੱਕਾ ਮਾਰਿਆ ਸੀ ਉਹ ਜੋਦੇ ਦਾ ਨਾਮ ਲੈਣ ਤੋਂ ਵੀ ਡਰਦੇ ਆ ਸਾਰੀਆਂ ਧਿਰਾਂ ਨੇ ਆਪਣਾ ਆਪਣਾ ਦਾਵਾ ਪੇਸ਼ ਕੀਤਾ ਵੀ ਅਸੀਂ ਐ ਕਰਦੇ ਆ ਜਾਂ ਅਸੀਂ ਐ ਕਰਾਂਗੇ ਮੈਂ ਪੁੱਛਣਾ ਚਾਹੁੰਨਾ ਇੱਥੇ ਮਜੀਠੀਆ ਸਾਹਿਬ ਬੈਠੇ ਆ ਚੀਮਾ ਸਾਹਿਬ ਬੈਠੇ ਆ ਜਾਖੜ ਸਾਹਿਬ ਬੈਠੇ ਆ ਚੰਨੀ ਸਾਹਿਬ ਬੈਠੇ ਆ ਵੀ ਜਨਾਬ ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਆ ਪੰਜਾਬ ਵਿੱਚ ਤੇ ਉਹਦੀ ਆਉਂਦਾ ਚੰਡੀਗੜ੍ਹ ਵਿੱਚ ਇੱਤੇ ਆਉਂਦੀ ਆਉਂਦਾ ਐਸਪੀਐਲ ਵੀ ਇੱਤੇ ਆਉਦੀ ਆਉਂਦਾ ਕੀ ਤੁਸੀਂ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਜਾਂ ਕੀਤੇ ਹੋਏ ਪੰਜਾਬ ਦੇ ਧੋਖੇ ਦੀ ਜਨਤਕ ਤੌਰ ਤੇ ਪੰਜਾਬ ਤੋਂ ਮਾਫੀ ਮੰਗੋਗੇ ਬਹੁਤ ਸੋਣਾ ਪ੍ਰਾਲਾ ਸਾਰਥੀ ਜਥੇਬੰਦੀ ਵੱਲੋਂ ਆ ਤੇ ਸਰਦਾਰ ਪ੍ਰਕਾਸ਼ ਸਿੰਘ ਵੱਲੋਂ ਆ ਕਿ ਸਾਰੀਆਂ ਧਿਰਾਂ ਵੀ ਇਕੱਠੀਆਂ ਕਰ ਲਈਆਂ ਤੇ ਆ ਮੇਰੇ ਸਾਹਮਣੇ ਬੈਠੇ ਉਹ ਪੰਜਾਬ ਦੇ ਮਹਾਨ ਜਿਹੜੇ ਵਿਦਵਾਨ ਹੈ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਐ ਇਹਨਾਂ ਨੂੰ ਸੁਣਨ ਦਾ ਮੌਕਾ ਵੀ ਸਾਡੇ ਲੋਕਾਂ ਨੂੰ ਮਿਲਿਆ ਪਰ ਇੱਕ ਗੱਲ ਰੜਕੀ ਐ ਮੈਨੂੰ ਇੱਥੇ ਆ ਕੇ ਕੱਲਾ ਪੰਜਾਬ ਦੀਆਂ ਹੋਈਆਂ ਪੰਜਾਬ ਦੀ ਸੱਭਿਆਚਾਰ ਨੂੰ ਬਚਾਉਣ ਦੀਆਂ ਹੋਈਆਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀਆਂ ਹੋਈਆਂ ਪੰਜਾਬ ਦੀ ਹੋਂਦ ਨੂੰ ਬਚਾਉਣ ਦੀਆਂ ਹੋਈਆਂ ਕਿਤੇ ਵੀ ਪੰਜਾਬੀ ਦਾ ਅੱਖਰ ਸ਼ਬਦ ਨਜ਼ਰ ਨਹੀਂ ਆਇਆ ਆ ਮੇਰੇ ਹੱਥ 'ਚ ਐ ਇਹ ਸਾਰਾ ਅੰਗਰੇਜ਼ੀ 'ਚ ਐ ਸਾਹਮਣੇ ਬੋਰਡ ਆ ਸਾਰਾ ਅੰਗਰੇਜ਼ੀ 'ਚ ਸਾਡੀ ਮਾਨਸਿਕਤਾ ਦੇ ਵਿੱਚ ਇੰਨੀ ਗੁਲਾਮੀ ਘਰ ਕਰ ਗਈ ਆ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਲਿਖਣ ਤੋਂ ਬੋਲਣ ਤੋਂ ਵੀ ਗਰੇਜ ਕਰਨ ਲੱਗ ਗਏ ਆ ਇਹਦੀ ਮੈਨੂੰ ਜਰੂਰ ਇਹਦਾ ਜਵਾਬ ਮੈਂ ਚਾਹੁੰਨਾ ਕਿ ਸਾਰਥੀ ਵਾਲੇ ਜੱਥੇਬੰਦੀ ਵਾਲੇ ਦੇਖੇ ਜਾਂਦੇ ਗਾਹਾਂ ਨੂੰ ਖਿਆਲ ਰੱਖਿਆ ਕਰੋ ਭਰਾਵੋ ਜੇ ਬੋਲੀ ਨਾ ਜਾਂਦੀ ਰਹੀ ਇਹ ਪੰਜਾਬ ਨਹੀਂ ਜਾਂਦਾ ਰਹਿਣਾ ਬਹੁਤ ਵੱਡੀ ਗੱਲ ਆ ਬੋਲੀ ਦੀ ਕਿਸੇ ਕੌਮ ਲਈ ਬਹੁਤ ਵੱਡੀ ਮਹੱਤਾ ਹੁੰਦੀ ਆ ਬੋਲੀ ਦੀ ਇਹ ਆਪਾਂ ਸਾਰੇ ਜਾਣਦੇ ਆ ਮੈਥੋਂ ਬਿਹਤਰ ਜਾਣਦੇ ਹੋਵਾਂਗੇ ਦੂਜੀ ਗੱਲ ਆਪਾਂ ਇਹ ਸਵਾਲ ਕੀਤਾ ਕਿ ਵੱਖ-ਵੱਖ ਸਿਆਸੀ ਧਰਾਂ ਨੇ ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਵੀ ਬੈਠੀ ਆ ਇੱਥੇ ਕਾਂਗਰਸ ਵੀ ਬੈਠੀ ਆ ਇੱਥੇ ਭਾਜਪਾ ਵੀ ਬੈਠੀ ਆ ਸਵਾਲ ਕੀਤਾ ਕਿ ਅਸੀਂ ਪਾਣੀ ਤੇ ਐ ਕੀਤਾ ਅਸੀਂ ਪਾਣੀ ਤੇ ਐ ਕੀਤਾ ਅਸੀਂ ਫਲਾਣੇ ਵੇਲੇ ਅਸੀਂ ਫਲਾਣੇ ਸਾਂਚ ਫਲਾਣਾ ਆ ਕੀਤਾ ਆ ਕੀਤਾ ਪਰ ਅਸਲੀ ਯੋद्धा ਜਿਹਨੇ ਪਾਣੀ ਨੂੰ ਰੋਕਿਆ ਉਹਦਾ ਜ਼ਿਕਰ ਨਹੀਂ ਕਰਦੇ ਸਟੇਜ ਤੇ ਜਿਹਦਾ ਪਰਿਵਾਰ ਤੱਕ ਜਿਹਦੇ ਬੱਚੇ ਤੱਕ ਮਾਰ ਦਿੱਤੇ ਗਏ ਸੀ ਮੁਕਾਬਲਿਆਂ ਦੇ ਵਿੱਚ 2-2 ਸਾਲ ਦੇ ਦੁੱਧ ਚੁੰਗਦੇ ਉਹ ਬਲਵਿੰਦਰ ਜਟਾਣੇ ਦਾ ਪਰਿਵਾਰ ਜਿਹਨੇ ਐਸਐਸਵਾਈਐਲ ਨੂੰ ਐਸਐਸਵਾਈਐਲ 'ਚ ਨੱਕਾ ਮਾਰਿਆ ਸੀ ਉਹ ਜੋਦੇ ਦਾ ਨਾਮ ਲੈਣ ਤੋਂ ਵੀ ਡਰਦੇ ਆਂ ਅਸੀਂ ਉਹਦਾ ਨਾਮ ਲੈਣ ਤੋਂ ਵੀ ਡਰਦੇ ਆਂ ਤਾਂ ਅਸੀਂ ਪਾਣੀ ਕਿੱਥੋਂ ਬਚਾਵਾਂਗੇ ਤੀਜੀ ਗੱਲ ਸਾਰੀਆਂ ਧਿਰਾਂ ਨੇ ਆਪਣਾ ਆਪਣਾ ਦਾਵਾ ਪੇਸ਼ ਕੀਤਾ ਵੀ ਅਸੀਂ ਐ ਕਰਦੇ ਆਂ ਜਾਂ ਅਸੀਂ ਐ ਕਰਾਂਗੇ ਮੈਂ ਪੁੱਛਣਾ ਚਾਹੁੰਨਾ ਇੱਥੇ ਮਜੀਠੀਆ ਸਾਹਿਬ ਬੈਠੇ ਆ ਚੀਮਾ ਸਾਹਿਬ ਬੈਠੇ ਆ ਜਾਖੜ ਸਾਹਿਬ ਬੈਠੇ ਆ ਚੰਨੀ ਸਾਹਿਬ ਬੈਠੇ ਆ ਵੀ ਜਨਾਬ ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਆ ਪੰਜਾਬ ਵਿੱਚ ਇੱਥੇ ਉਹਦੀ ਆਉਂਦਾ ਚੰਡੀਗੜ੍ਹ ਵਿੱਚ ਇੱਥੇ ਉਹਦੀ ਆਉਂਦਾ ਐਸ.ਬੀ.ਐਲ ਵੀ ਇੱਥੇ ਉਹਦੀ ਆਉਂਦਾ ਕੀ ਤੁਸੀਂ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਜਾਂ ਕੀਤੇ ਹੋਏ ਪੰਜਾਬ ਦੇ ਧੋਖੇ ਦੀ ਜਨਤਕ ਤੌਰ ਤੇ ਪੰਜਾਬ ਤੋਂ ਮਾਫੀ ਮੰਗੋਗੇ ਫਿਰ ਤਾਂ ਪੰਜਾਬ ਤੁਹਾਡੇ ਨਾਲ ਆ ਨਹੀਂ ਨਹੀਂ ਨੇ ਅਸੀਂ ਨਹੀਂ ਕੀਤੇ ਆ ਭਰਾਵਾ ਜਵਾਬ ਮੰਗਦੇ ਆ ਥੋੜਾ ਜਾਈ ਜਵਾਬ ਮੰਗਦਾ ਯਾਰ ਪੰਜਾਬ ਵਿੱਚ ਕੋਈ ਨਹੀਂ ਕੋਈ ਨਹੀਂ ਜਵਾਬ ਮੰਗਦਾ ਬਾਈ ਜੇ ਬੈਠੋ ਅਸੀਂ ਆਈ ਸਵਾਲ ਵੀ ਨਹੀਂ ਕਰ ਸਕਦੇ ਕਰੋ ਨਹੀਂ ਨਹੀਂ ਉਹ ਨਹੀਂ ਕਰਨਾ ਚਾਹੀਦਾ ਲੱਖਿਆ ਇੱਕ ਮਿੰਟ ਆਪਾਂ ਚੜ੍ਹਨੜ ਜੋ ਯਾਰ ਅਸੀਂ ਅਸੀਂ ਸ਼ੁਰੂ ਨਹੀਂ ਕੀਤਾ ਨਹੀਂ ਨਹੀਂ ਅਸੀਂ ਸ਼ੁਰੂ ਨਹੀਂ ਕੀਤਾ ਅਸੀਂ ਤਾਂ ਕਹਿੰਦੇ ਆ ਅਸੀਂ ਲੜਨ ਨੂੰ ਤਿਆਰ ਆ ਚਲੋ ਨਾਲ ਇੱਕ ਮਿੰਟ ਲਈ ਨਿਕਲੋ ਮੈਦਾਨ ਜਾਂ ਆਪਾਂ ਲਾਈਏ ਤੁਹਾਡਾ ਸਵਾਲ ਆ ਗਿਆ ਕੋਈ ਹੋਰ ਸਵਾਲ ਦੱਸੋ ਸਵਾਲ ਦੇ ਰੂਪ ਚ ਹੀ ਆ ਸਵਾਲ ਆ ਗਿਆ ਲੈ ਮੇਰਾ ਹੈਗਾ ਇਹ ਸਵਾਲ ਆ ਗਿਆ ਇਹ ਏ ਤਰਾ ਸਵਾਲ ਆ ਗਿਆ ਹੋਰ ਕੋਈ ਚੀਜ਼ ਜਿਦਾ ਪਾਹੀ ਕਰਨਾ ਨਹੀਂ ਐ ਨਹੀਂ ਕਰਨਾ ਸਵਾਲ ਆ ਗਿਆ ਆ ਗਿਆ ਅਗਲੀ ਗੱਲ ਸੁਣ ਲੋ ਕੀ ਹਿੰਦੀ ਗੱਲ ਸੁਣ ਲੋ ਤੇਰੀ ਆਪਾਂ ਕਹਿੰਦੇ ਭਗਵੰਤ ਮਾਨ ਲਲਕਾਰੇ ਮਾਰਦਾ ਬਿਲਕੁਲ ਮਾਰ ਰਿਹਾ ਹੈ ਲਲਕਾਰੇ ਕਿਉਂ ਮਾਰ ਰਿਹਾ ਹੈ ਚੀੜੀਆਂ ਗਲਤੀਆਂ ਪਹਿਲੀਆਂ ਤਰਾਨੇ ਕੀਤੀਆਂ ਉਹ ਗਲਤੀ ਅੱਜ ਉਹ ਹੁਣ ਕਰ ਰਿਹਾ ਹੈ ਇਸੇ ਕਰਕੇ ਨੂੰ ਪਤਾ ਵੀ ਇਹ ਉੱਥੇ ਬੋਲ ਨਹੀਂ ਸਾਡੇ ਮੇਰਾ ਸਵਾਲ ਆ ਭਰਾਵਾ ਪੂਰੇ ਪੰਜਾਬ ਦਾ ਸਵਾਲ ਆ ਗੁੱਸਾ ਕਰੇ ਗਿਲਾ ਕਰਿਓ ਗਿੱਟੇ ਲੱਗੇ ਗੋਡੇ ਲੱਗੇ ਇਹ ਸੁੱਡੀ ਚਲੋ ਕੋਈ ਨਹੀਂ ਪਰ ਇਹ ਸਵਾਲ ਤੁਹਾਡਾ ਸਵਾਲ ਆ ਗਿਆ ਤੇ ਥੋੜੀ ਜੀ ਇੱਕ ਲੈਂਗੁਏਜ ਦੀ ਹੁੰਦੀ ਹੈ ਗੱਲ ਉਹੀ ਸਵਾਲ ਕਈ ਵਾਰ ਹੋਰ ਤਰੀਕੇ ਦਾ ਹੁੰਦਾ ਮੈਂ ਕਿਹਾ ਜੀ ਆਪਾਂ ਬੈਠੋ ਸਵਾਲ ਸਾਰਿਆਂ ਨੇ ਕੀਤੇ ਨਹੀਂ ਪਰ ਦੇਰੋਂ ਸਮਰਪਿਤ ਹੋ ਕੇ ਬੈਠੋ ਵੀ ਪੰਜਾਬ ਲਈ ਲੜਾਂਗੇ ਵੀ ਤੇ ਮਰਾਂਗੇ ਵੀ ਬਿਲਕੁਲ ਬਿਲਕੁਲ ਠੀਕ ਹੈ ਨਹੀਂ ਕੋਈ ਨਹੀਂ ਜੀ ਧੰਨਵਾਦ ਜੀ